ਦਾ ਮਹਾਂਪੁਰਸ਼ ਆਏ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਹੁਣ ਜੋ ਸਮਾਂ ਹੈ ਉਹ ਬੱਚਿਆਂ ਦਾ ਹੈ ਪੰਜ ਮਿੰਟ, ਤੇ ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਜਥੇਦਾਰ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਸਿਰਸਾ ਵਾਲੇ ਮਹਾਂਪੁਰਸ਼ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਜੋ ਸਰੋਪਾ ਦੀ ਬਖਸ਼ਿਸ਼ ਹੈ ਉਹ ਪ੍ਰਾਪਤ ਕਰ ਲੈਣ। ਸੋ ਸਿੰਘ ਸਾਹਿਬ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਸਿਰਸਾ ਵਾਲਿਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਜੋ ਸਰੋਪੇ ਦੀ ਬਖਸ਼ਿਸ਼ ਹੈ ਉਹ ਪ੍ਰਾਪਤ ਕਰਨ। ਔਰ ਨਾਲ ਦੀ ਨਾਲ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਜਥੇਦਾਰ ਸਾਹਿਬਾਨ, ਉਹਨਾਂ ਦਾ ਸੇਵਕ ਜਥਾ ਆਇਆ ਹੈ। ਭਾਈ ਸੋ ਭਾਈ ਹਰਭਜਨ ਸਿੰਘ ਜੀ ਰੰਗੀਲਾ ਸੋਢੀ ਸਾਹਿਬ ਆਏ ਨੇ, ਮੇਰੇ ਵੀਰ, ਹੋਰ ਸਾਰਾ ਜਥਾ ਆਇਆ ਹੈ। ਉਹ ਸਾਰੇ ਜਥੇ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਜੋ ਸਰੋਪੇ ਦੀ ਬਖਸ਼ਿਸ਼ ਹੈ ਉਹ ਪ੍ਰਾਪਤ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਬਾਬਾ ਜਗਤਾਰ ਸਿੰਘ ਜੀ ਸਿਰਸਾ ਕਾਰ ਸੇਵਾ ਵਾਲਿਆਂ ਦਾ। ਸੋ ਹੁਣ ਬੇਨਤੀ ਹੈ ਕਿ ਗਿਆਨੀ ਬੂਟਾ ਸਿੰਘ ਜੀ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਉਹ ਸਟੇਜ ਤੇ ਆ ਕੇ ਜੋ ਆਪਣਾ ਸਰੋਪਾ ਹੈ ਉਹ ਬਖਸ਼ਿਸ਼ ਪ੍ਰਾਪਤ ਕਰਨ। ਗਿਆਨੀ ਬੂਟਾ ਸਿੰਘ ਜੀ, ਗਿਆਨੀ ਗਿਆਨੀ ਹਰਵਿੰਦਰ ਸਿੰਘ ਜੀ ਚੁਨੀਰ ਭਾਗ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਕੇ ਜੋ ਸਰੋਪਾ ਦੀ ਬਖਸ਼ਿਸ਼ ਹੈ ਉਹ ਪ੍ਰਾਪਤ ਕਰਨ। ਸੋ ਹੁਣ ਬੇਨਤੀ ਹੈ ਕਿ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਜੋ ਹਰਿਆਣਾ ਦੇ ਚੇਅਰਮੈਨ ਹਨ ਗੁਰਦੁਆਰਾ ਕਮੇਟੀ ਦੇ, ਉਹਨਾਂ ਆਪ ਤਾਂ ਨਹੀਂ ਆਏ, ਆਪ ਤੇ ਯੂ ਐਸ ਏ ਚਲੇ ਗਏ ਬੱਚਿਆਂ ਸਮੇਤ। ਸੋ ਜਥਾ ਆਇਆ ਹੈ, ਉਹਨਾਂ ਦਾ ਧੰਨਵਾਦ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਹਰਭਜਨ ਸਿੰਘ ਜੀ ਰੰਗੀਲਾ ਪਹੁੰਚੇ ਨੇ, ਵੀਰ ਸੋਢੀ ਸਾਹਿਬ ਜੀ ਪਹੁੰਚੇ ਨੇ, ਸਾਰਾ ਜਥਾ ਆਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਜਿੰਨੇ ਵੀ ਮਹਾਂਪੁਰਸ਼ ਪਹੁੰਚੇ ਹੈ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਧੰਨਵਾਦੀ ਹਾਂ। ਆਓ ਕੇਵਲ ਪੰਜ ਮਿੰਟ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ। ਸਾਡੇ ਪਾਸ ਅਜੇ ਦੋ ਰਾਗੀ ਜਥੇ ਹੋਰ ਨੇ ਤੇ ਚਾਰ ਜਥੇ ਸਾਡੇ ਕੋਲ ਕਵੀਸ਼ਰ ਢਾਡੀ ਜਥੇ ਨੇ, ਉਹਨਾਂ ਨੂੰ ਸਮਾਂ ਦੇ ਕੇ ਅਸੀਂ ਨਵਾਜਣਾ ਹੈ। ਇਸ ਵਾਸਤੇ ਪੰਜ ਮਿੰਟ ਲਈ ਕਾਕਾ ਤਰੰਗ ਸਿੰਘ ਜੀ ਉਹ ਆਪ ਜੀ ਨਾਲ ਇੱਕ ਗੁਰਬਾਣੀ ਦਾ ਸ਼ਬਦ ਗਾਇਨ ਕਰ ਰਹੇ ਹਨ। ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ ਅਹਿਰਵਾਂ ਵਾਲੇ ਪੰਜ ਮਿੰਟ ਲਈ ਉਹ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਡੰਡੌਤ ਵੰਦਨ ਅਨਕ ਬਾਰ, ਸਰਬ ਕਲਾ ਸਮਰੱਥ।
ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਬੇਨਤੀ ਹੈ ਸੰਗਤਾਂ ਨੂੰ, ਬੇਟਾ ਇੱਕ ਮਿੰਟ, ਬੇਨਤੀ ਹੈ ਕਿ ਖੂਨਦਾਨ ਕੈਂਪ ਫਾਊਂਡੇਸ਼ਨ ਆਸਰਾ ਬਰੇਟਾ ਵੱਲੋਂ ਬਾਹਰ ਲਾਇਆ ਹੋਇਆ ਹੈ। ਸੋ ਉਹਨਾਂ ਦੀ ਸ਼ਿਕਾਇਤ ਹੈ ਕਿ ਉਹਨਾਂ ਦੇ ਪਾਸ ਬਹੁਤ ਘੱਟ ਸੱਜਣ ਗਏ ਨੇ, ਕਿਉਂਕਿ ਉਹ ਫ੍ਰੀ ਜੋ ਚੈੱਕਅਪ ਹੈ ਉਹ ਕਰ ਰਹੇ ਨੇ। ਸੋ ਇਸ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਫਾਊਂਡੇਸ਼ਨ ਆਸਰਾ ਬਰੇਟਾ ਉਹਨਾਂ ਵੱਲੋਂ ਜੋ ਖੂਨਦਾਨ ਕੈਂਪ ਲਾਇਆ ਹੈ, ਉੱਥੇ ਬਹੁਤ ਸਾਰੇ ਜੋ ਟੈਸਟ ਹਨ ਉਹ ਭਾਈ ਫ੍ਰੀ ਹੋ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪਹੁੰਚ ਕਰਕੇ ਭਾਈ ਲਾਹਾ ਪ੍ਰਾਪਤ ਕਰੋ। ਆਓ ਬੜੇ ਪਿਆਰ ਨਾਲ ਕੀਰਤਨ ਪੰਜ ਮਿੰਟ ਲਈ ਸਰਵਣ ਕਰੋ।
ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਲਿਖੀ, ਜਿਨ ਕੋ ਕਰਮ ਲਿਖੀ, ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਅਕਥ ਕਹਾਣੀ ਤੇਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ।
ਅਮਰ ਥੀਆ ਫਿਰ ਨਾ ਮੂਆ, ਕਲ ਕਲੇਸਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸਾ ਦੁਖ ਹਰੇ। ਜਿਨ ਕੋ ਕਰਮ ਲਿਖੀ ਲਿਖੀ, ਜਿਨ ਕੋ ਕਰਮ ਲਿਖੀ, ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਹਰ ਸਰਣ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਜਿਨ ਕੋ ਕਰਮ ਲਿਖੀ ਲਿਖੀ, ਜਿਨ ਕੋ ਕਰਮ ਲਿਖੀ, ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ
ਹਰਿ ਅੰਮ੍ਰਿਤ ਬਾਣੀ ਰਾਮ।
ਮਨ ਤਨ ਗਲਤ ਪਏ ਕਿਛ ਕਹਿਣ ਨ ਜਾਈ ਰਾਮ।
ਜਿਸ ਤੇ ਉਪਜੜਾ ਤਿਨ ਲੀਆ ਸਮਾਈ ਰਾਮ। ਜਿਸ ਤੇ ਉਪਜੜਾ ਤਿਨ ਲੀਆ ਸਮਾਈ ਰਾਮ। ਜਿਨ ਕੋ ਕਰਮ ਲਿਖੀ ਲਿਖੀ, ਜਿਨ ਕੋ ਕਰਮ ਲਿਖੀ, ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ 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 ਰਾਮ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਬਹੁਤ ਰਸ ਭੀਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਅੱਜ ਸਾਨੂੰ ਲੋੜ ਹੈ ਕਿ ਇਹ ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ। ਜੇ ਅਸੀਂ ਇਹਨਾਂ ਦੀ ਕਦਰ ਨਾ ਕੀਤੀ, ਜੇ ਅਸੀਂ ਆਉਣ ਵਾਲੇ